ਪਿਆਰੇ ਵਿਦਿਆਰਥੀਓ ਤੇ ਵਿਭਾਗ ਦੇ ਸਾਰੇ ਪ੍ਰੋਫੈਸਰ ਸਾਹਿਬਾਨ ਤੇ ਮੇਰੀਆਂ ਸਹੇਲੀਆਂ ਅਮੀਆ ਕੁੰਵਰ ਜੀ ਤੇ ਕੁਲਦੀਪ ਜੀ, ਸਾਰਿਆਂ ਦੀ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਅੱਜ ਮੇਰੇ ਨਾਲ ਇੱਥੇ ਇਸ ਹਾਲ ਦੇ ਵਿੱਚ ਬੈਠੇ ਹੋ ਤੇ ਮੈਂ ਸਭ ਦਾ ਧੰਨਵਾਦ ਕਰਦੀ ਹਾਂ। ਮੈਂ ਸੰਖੇਪ 'ਚ ਹੀ ਗੱਲ ਕਰਾਂਗੀ, ਮੈਂ ਸੰਖੇਪ 'ਚ ਹੀ ਗੱਲ ਕਰਦੀ ਹੁੰਦੀ ਹਾਂ। ਮੇਰਾ ਜਨਮ ਦਿੱਲੀ ਦਾ ਹੀ ਹੈ। ਮੈਂ 9th ਤੱਕ ਇੱਥੇ ਪੜ੍ਹੀ ਸੀ। ਉਸ ਤੋਂ ਬਾਅਦ ਮੇਰੇ ਫਾਦਰ ਸਾਹਿਬ ਦੀ ਬਦਲੀ ਜਿਹੜੀ ਸੀ ਉਹ ਪੰਜਾਬ ਹੋ ਗਈ ਅਤੇ ਮੈਂ ਪੰਜਾਬ ਆਪਣੇ ਪਿੰਡ 'ਚ BA ਕੀਤੀ, BA honours. ਉਸ ਤੋਂ ਬਾਅਦ ਮੈਂ DAV college Jalandhar ਤੋਂ MA ਕੀਤੀ ਸੀ। ਫਿਰ ਮੈਂ MPhil Guru Nanak Dev university ਤੋਂ ਕੀਤੀ ਸੀ। ਅਤੇ ਜਦੋਂ ਮੈਂ BA ਕਰ ਰਹੀ ਸੀ, ਉਦੋਂ ਮੈਂ ਇਲੈਕਟਿਵ ਪੰਜਾਬੀ, ਆਨਰਸ ਪੰਜਾਬੀ, ਮੇਰੇ ਪ੍ਰੋਫੈਸਰ ਸਾਹਿਬ ਨੇ ਮੈਨੂੰ ਕਿਹਾ ਕਿ ਤੂੰ ਆਨਰਸ ਪੰਜਾਬੀ ਰੱਖ, ਅਤੇ ਉਹਦੇ ਵਿੱਚ ਡਾਕਟਰ ਆਤਮਜੀਤ, ਤੁਸੀਂ ਜਾਣਦੇ ਹੋ ਨਾਟਕਕਾਰ ਜਿਹੜੇ ਨੇ, ਉਹ ਮੇਰੇ ਪ੍ਰੋਫੈਸਰ ਸੀਗੇ। ਉਹਨਾਂ ਨੇ ਮੈਨੂੰ ਚੇਟਕ ਲਾਈ ਸੀ ਲਿਖਣ ਵੱਲ ਅਤੇ ਪੰਜਾਬੀ ਸਾਹਿਤ ਪੜ੍ਹਨ ਵੱਲ। ਅਤੇ ਉਦੋਂ ਤੋਂ ਹੀ ਮੈਨੂੰ ਨਹੀਂ ਸੀ ਪਤਾ ਵੀ ਕਵਿਤਾ ਕੀ ਹੁੰਦੀ, ਕਿਉਂਕਿ ਮੈਂ ਇੱਥੋਂ ਸਾਇੰਸ ਪੜ੍ਹਦੀ ਗਈ ਸੀ। ਅਤੇ ਲੇਕਿਨ ਜਦੋਂ ਮੈਂ literature ਪੜ੍ਹਿਆ, ਪੰਜਾਬੀ literature ਪੜ੍ਹਿਆ, ਖਾਸ ਕਰਕੇ ਕਵਿਤਾ ਜਦੋਂ ਮੈਂ ਪੜ੍ਹੀ, ਮੈਨੂੰ ਲੱਗਿਆ ਕਿ ਇਹ ਮੇਰਾ ਰਾਹ ਹੈ, ਇਹ ਮੇਰੇ ਦਿਲ ਦੀ ਆਵਾਜ਼ ਹੈ। ਸੋ ਉਦੋਂ ਤੋਂ ਹੀ ਪਹਿਲਾਂ ਸਟੇਜ 'ਤੇ ਬੋਲਣ ਲਈ ਕਵਿਤਾ ਲਿਖਵਾਉਂਦੇ ਸੀ, ਮੁੜ ਕੇ ਫਿਰ ਆਪ ਹੀ ਕਵਿਤਾ ਲਿਖੀ ਜਾਣ ਲੱਗ ਗਈ। ਇਸ ਤਰ੍ਹਾਂ ਮੈਂ ਕਵਿਤਾ BA part 1 ਦੇ ਵਿੱਚ ਲਿਖਣੀ ਸ਼ੁਰੂ ਕੀਤੀ ਸੀ। ਇੱਕ ਸਾਲ ਮੈਂ ਕਮਲਾ ਨਹਿਰੂ ਕਾਲਜ ਫਗਵਾੜੇ ਟੀਚ ਕੀਤਾ। ਉਸ ਤੋਂ ਬਾਅਦ ਮੇਰਾ ਵਿਆਹ ਹੋ ਗਿਆ, ਅਸੀਂ ਚਲੇ ਗਏ, ਮਸੂਰੀ ਚਲੇ ਗਏ। ਮੈਂ ਮਸੂਰੀ ਰਹੀ, 6 ਸਾਲ ਮਸੂਰੀ ਰਹੀ। ਉਸ ਤੋਂ ਬਾਅਦ ਅਸੀਂ ਥਾਈਲੈਂਡ ਦੇ ਸਿੱਖ ਇੰਟਰਨੈਸ਼ਨਲ ਸਕੂਲ ਦੇ ਵਿੱਚ 10 ਸਾਲ ਪੜ੍ਹਾਇਆ। ਉਸ ਦੌਰਾਨ ਮੈਂ ਥੋੜ੍ਹਾ ਪੰਜਾਬੀ ਨਾਲੋਂ ਟੁੱਟ ਗਈ, ਕਿਉਂਕਿ ਵਿਦੇਸ਼ੀ ਧਰਤੀ 'ਤੇ ਉੱਥੇ ਥਾਈ ਬੋਲਦੇ। ਉੱਥੇ ਦੀ ਮੈਂ ਤੁਹਾਨੂੰ ਗੱਲ ਦੱਸਣਾ ਇਹ ਚਾਹੁੰਦੀ ਹਾਂ ਕਿ ਜਿਹੜੇ ਥਾਈਲੈਂਡ ਦੇ ਲੋਕ ਨੇ, ਉਹਨਾਂ ਨੂੰ ਇੰਗਲਿਸ਼ ਭਾਵੇਂ ਆਉਂਦੀ ਵੀ ਹੋਵੇ, ਉਹ ਆਪਣੀ ਭਾਸ਼ਾ ਨੂੰ ਇੰਨਾ ਪਿਆਰ ਕਰਦੇ ਨੇ ਕਿ ਉਹ ਤੁਹਾਡੇ ਨਾਲ ਆਪਣੀ ਥਾਈ ਬੋਲਣਗੇ, ਤੁਹਾਨੂੰ ਸਿੱਖਣੀ ਪਏਗੀ ਥਾਈ ਜਾ ਕੇ। ਸੋ ਇਹ ਮੈਂ ਬਹੁਤ ਵਧੀਆ ਗੱਲ ਉੱਥੇ ਜਾ ਕੇ ਇਹ ਸਿੱਖੀ ਕਿ ਆਪਣੀ ਭਾਸ਼ਾ ਜਿਹੜੀ ਹੈ ਉਹਨੂੰ ਪ੍ਰਾਇਓਰਿਟੀ ਦੇਣੀ ਚਾਹੀਦੀ ਹੈ। ਸੋ ਉਸ ਤੋਂ ਬਾਅਦ 10 ਸਾਲ ਉੱਥੇ ਪੜ੍ਹਾਉਣ ਤੋਂ ਬਾਅਦ ਮੈਂ ਉਸ ਸਕੂਲ ਦੀ ਹੈਡਮਿਸਟਰੈਸ ਸੀਗੀ। ਉਸ ਤੋਂ ਬਾਅਦ ਅਸੀਂ ਅਮੈਰੀਕਾ ਚਲੇ ਗਏ। ਅਸੀਂ 14 ਸਾਲ ਅਮੈਰੀਕਾ ਰਹੇ ਅਤੇ ਉਸ ਤੋਂ ਬਾਅਦ 2007 ਤੋਂ ਹੁਣ ਕੈਨੇਡਾ, ਟੋਰਾਂਟੋ ਰਹਿ ਰਹੇ ਹੈਗੇ ਹਾਂ। ਤੁਸੀਂ ਪ੍ਰਵਾਸ ਦੀ ਗੱਲ ਕੀਤੀ ਹੈ, ਜਿਹੜੇ ਪ੍ਰਵਾਸ ਦੀ ਤੁਸੀਂ ਹੁਣ ਗੱਲ ਕਰਦੇ, ਜਦੋਂ ਅਸੀਂ ਪ੍ਰਵਾਸੀ ਹੋਏ ਸੀ ਉਦੋਂ ਸਮੱਸਿਆਵਾਂ, ਹਾਲਾਤ ਹੋਰ ਸੀ। ਮੈਂ ਸਮੱਸਿਆਵਾਂ ਨਹੀਂ ਕਹੂੰਗੀ, ਉਦੋਂ ਹਾਲਾਤ ਹੋਰ ਸੀ, ਹੁਣ ਹਾਲਾਤ ਹੋਰ ਨੇ। ਅਤੇ ਮੇਰੇ ਪਰਿਵਾਰ ਦੀ ਗੱਲ ਜੇ ਮੈਂ ਕਰਾਂ, ਮੇਰੇ ਪਤੀ ਜਿਹੜੇ ਹਸਬੈਂਡ ਨੇ, ਉਹਨਾਂ ਦਾ ਨਾਮ ਪਿਆਰਾ ਸਿੰਘ ਹੈ ਅਤੇ ਉਹ ਵੀ ਪਿਆਰਾ ਸਿੰਘ ਕੁੱਦੋਵਾਲ, ਉਹ ਵੀ ਲਿਖਦੇ ਨੇ। ਉਹਨਾਂ ਨੇ ਕਾਵਿ ਨਾਟਕ ਲਿਖਿਆ, ਦੋ ਕਵਿਤਾ ਦੀਆਂ ਕਿਤਾਬਾਂ ਲਿਖੀਆਂ ਨੇ। ਅਤੇ ਮੇਰਾ ਬੇਟਾ, ਸ਼ਾਇਦ ਤੁਸੀਂ ਜਾਣਦੇ ਹੋਵੋਗੇ, ਫਤਿਹ ਡੋ ਉਹਦਾ ਨਾਂ ਹੈ। ਉਹ ਰੈਪ ਸਿੰਗਿੰਗ ਕਰਦਾ ਪੰਜਾਬੀ ਗਾਣਿਆਂ ਦੇ ਵਿੱਚ, ਜਿਹੜਾ ਕਾਲਾ ਸੂਟ ਹੋਇਆ ਤੈਨੂੰ ਬੈਨ ਵਗੈਰਾ, ਇੱਦਾਂ ਦੇ ਜਿਹੜੇ ਗਾਣੇ ਸੀ, ਮੈਨੂੰ ਵੀ ਨਹੀਂ ਬਹੁਤੇ ਯਾਦ ਰਹਿੰਦੇ ਉਹਦੇ ਗਾਣੇ। ਉਹਨੇ ਕਾਫੀ ਸਿੰਗਰਸ ਦੇ ਨਾਲ ਗਾਏ ਆ ਅਤੇ ਇੰਗਲਿਸ਼ ਦੇ ਵਿੱਚ ਵੀ ਮੇਨ ਮੀਡੀਆ ਦੇ ਵਿੱਚ ਜਿਹੜਾ ਸੰਗੀਤ, ਉਹਦੇ ਵਿੱਚ ਉਹ ਆਪਣਾ ਸੰਗੀਤ ਪ੍ਰੋਡਿਊਸ ਕਰਦਾ ਹੈਗਾ। ਅਤੇ ਹੁਣ ਜੋ ਮੇਰੇ ਨਾਲ ਹੀ ਆਇਆ ਹੋਇਆ ਪੰਜਾਬ, ਉਹਨੂੰ ਜਿੱਥੇ ਅਸੀਂ ਜਾਂਦੇ ਸੀ ਉਹਨੂੰ ਲੋਕ ਪਛਾਣਦੇ ਸੀਗੇ। ਸੋ ਖਾਸ ਕਰਕੇ ਜਿਹੜੀ ਯੰਗ ਜਨਰੇਸ਼ਨ ਹੈ, ਕਿਉਂਕਿ ਉਹ TV 'ਤੇ ਵੀ ਆਉਂਦਾ ਰਹਿੰਦਾ ਹੈ। ਸੋ ਇੰਨੀ ਤਾਂ ਮੇਰੀ ਗੱਲ ਹੈਗੀ ਹੈ ਮੇਰੇ ਪਰਿਵਾਰ ਦੀ। ਅਤੇ ਜਿਹੜੇ ਮੇਰਾ ਲਿਖਣ ਦਾ ਹੈ, ਇਹ ਮੈਂ ਤੁਹਾਨੂੰ ਦੱਸਿਆ ਕਿ ਜਦੋਂ ਮੈਂ ਅਮੈਰੀਕਾ ਆਈ, ਉਦੋਂ ਕੈਲੀਫੋਰਨੀਆ ਰਹਿੰਦੇ ਸੀ ਅਸੀਂ, ਅਤੇ ਉਦੋਂ ਮੈਨੂੰ, ਕਿਉਂਕਿ ਮੈਂ ਬਹੁਤ ਸਾਲ ਪੰਜਾਬੀ ਨਾਲੋਂ ਟੁੱਟੀ ਹੋਈ ਸੀ, ਮੈਂ ਤੁਹਾਨੂੰ ਦੱਸਿਆ ਕਿ ਇਹ ਚਿਣਗ ਮੇਰੇ ਅੰਦਰ ਲੱਗ ਚੁੱਕੀ ਸੀ, ਲੇਕਿਨ ਮਾਹੌਲ ਨਹੀਂ ਮਿਲਿਆ ਮੈਨੂੰ ਅਤੇ ਮੈਂ ਪੰਜਾਬੀ literature ਨਾਲੋਂ ਟੁੱਟ ਗਈ ਸੀ। ਜਦੋਂ ਮੈਂ ਕੈਲੀਫੋਰਨੀਆ ਆਈ ਤਾਂ ਉੱਥੇ ਇੱਕ ਪੰਜਾਬੀ ਸਾਹਿਤ ਸਭਾ ਹੈ, ਉਹਨਾਂ ਦਾ ਮੈਂ ਇਸ਼ਤਿਹਾਰ ਦੇਖਿਆ ਮੈਗਜ਼ੀਨ ਅਖਬਾਰ ਦੇ ਵਿੱਚ ਕਿ ਉੱਥੇ ਕੋਈ ਕਵੀ ਦਰਬਾਰ ਹੋ ਰਿਹਾ। ਮੇਰੇ ਅੰਦਰਲਾ ਕਵੀ ਜਿਹੜਾ ਉਹ ਜਾਗ ਉੱਠਿਆ ਅਤੇ ਮੈਂ ਉਹਨਾਂ ਨੂੰ ਚੁੱਕ ਕੇ ਫੋਨ ਕੀਤਾ ਕਿ ਮੈਂ ਕਵਿਤਾ ਬੋਲ ਸਕਦੀ ਹਾਂ ਇਸ ਕਵੀ ਦੇ? ਤ੍ਰੈ ਭਾਸ਼ੀ ਕਵੀ ਦਰਬਾਰ ਸੀ। ਸੋ ਉੱਥੋਂ ਫਿਰ ਦੁਬਾਰਾ ਮੇਰਾ ਸ਼ੁਰੂ ਹੋਇਆ ਸਫ਼ਰ ਜਿਹੜਾ ਕਵਿਤਾ ਲਿਖਣ ਦਾ। ਉੱਥੇ ਹੀ ਮੈਂ ਆਪਣੀ ਜਿਹੜੀ ਮੇਰੀ ਕਿਤਾਬ 2005 'ਚ ਪਹਿਲੀ ਆਈ ਸੀਗੀ, ਸ਼ਿਕਸਤ ਰੰਗ। ਮੇਰੀਆਂ ਜਿਹੜੀਆਂ ਚਾਰ ਕਵਿਤਾ ਦੀਆਂ ਕਿਤਾਬਾਂ, ਮੇਰੀ ਜ਼ਿੰਦਗੀ ਦੇ ਚਾਰ ਪੜਾਅ ਹੈ। ਜਦੋਂ ਮੈਂ ਸ਼ਿਕਸਤ ਰੰਗ ਲਿਖੀ, ਉਦੋਂ ਮੈਂ ਸਟਰਗਲ ਦੇ ਵਿੱਚੋਂ ਨਿਕਲ ਰਹੀ ਸੀ। ਸ਼ਿਕਸਤ, ਜਿਵੇਂ ਤੁਹਾਨੂੰ ਪਤਾ ਹੈ, ਹਾਰ ਹੁੰਦੀ ਹੈ, ਅਤੇ ਮੈਂ ਉਦੋਂ ਨਿਕਲ ਰਹੀ ਸੀ ਆਪਣੇ, ਬਹੁਤ ਸਾਰੀਆਂ ਸਟਰਗਲਜ਼ ਸੀਗੀਆਂ ਜਿਨ੍ਹਾਂ ਦੇ ਵਿੱਚੋਂ ਨਿਕਲ ਰਹੀ ਸੀ, ਮਾਨਸਿਕ, ਸਰੀਰਕ। ਉਸ ਤੋਂ ਬਾਅਦ ਮੇਰੀ ਦੂਸਰੀ ਕਿਤਾਬ, ਫਿਰ ਮੈਂ ਆ ਗਈ, ਅਸੀਂ ਆ ਗਏ ਕੈਨੇਡਾ। ਕੈਨੇਡਾ ਆ ਕੇ ਫਿਰ ਮੈਂ ਲਿਖੀ ਹੇ ਸਖੀ। ਹੇ ਸਖੀ ਜਿਹੜੀ ਆ ਉਹ ਅੰਤਰ ਸੰਵਾਦ ਦੀ ਕਵਿਤਾ ਆ ਕਿ ਮੈਂ ਉਹਦਾ ਇੰਗਲਿਸ਼ ਦਾ ਹੁਣ ਟਰਾਂਸਲੇਸ਼ਨ ਹੋਇਆ Twin flame.
ਉਹ ਅੰਤਰ ਸੰਵਾਦ ਇਸ ਤਰ੍ਹਾਂ ਹੈ ਕਿ ਮੈਨੂੰ ਜਿਹੜੇ ਮੇਰੇ ਸਵਾਲ ਮੈਨੂੰ ਤੰਗ ਕਰਦੇ ਸੀ, ਮੈਨੂੰ ਡਿਪਰੈਸ਼ਨ ਤੱਕ ਲੈ ਗਏ ਸੀ ਕਿ ਜ਼ਿੰਦਗੀ ਹੈ ਕੀ ਹੈ, ਮੌਤ ਕੀ ਹੈ, ਅਸੀਂ ਕਿਉਂ ਜਿਉਂਦੇ ਹਾਂ, ਅਸੀਂ ਕਿਉਂ ਮਰਦੇ ਹਾਂ, ਇਹ ਸਾਰੀਆਂ ਗੱਲਾਂ ਮੈਨੂੰ ਤੰਗ ਕਰਦੀਆਂ ਸੀ। ਅਤੇ ਇਹ ਫਿਰ ਮੈਨੂੰ ਆਪ ਹੀ ਮੈਂ ਜਿਹੜੀ ਕਿਤਾਬ, ਔਰ ਉਸ ਤੋਂ ਪਹਿਲਾਂ ਕੀ ਹੋਇਆ ਸੀ ਕਿ ਮੈਨੂੰ ਬ੍ਰੇਨ ਹੈਮਰੇਜ ਹੋ ਗਿਆ। ਸੋ ਇੱਕ ਮਹੀਨਾ ਮੈਂ ਟਰੋਮਾ ਹੋਸਪਿਟਲ 'ਚ ਰਹੀ ਅਤੇ ਆਲਮੋਸਟ ਮਤਲਬ ਕਿ ਬਹੁਤ ਰੇਅਰ ਕੇਸ ਹੈ ਕਿ ਕੋਈ ਐਨਰਿਜ਼ਮ ਦੇ ਵਿੱਚੋਂ ਨਿਕਲ ਕੇ ਆ ਜਾਵੇ, ਅਤੇ ਮੈਂ ਐਨਰਿਜ਼ਮ ਦੇ ਵਿੱਚੋਂ ਸਰਵਾਈਵ ਕੀਤੀ ਹੋਈ ਸ਼ਖਸ ਹਾਂ। ਅਤੇ ਉਹ ਤੋਂ ਬਾਅਦ ਫਿਰ ਮੈਨੂੰ ਉਹ ਜਿਹੜੀ ਕਵਿਤਾ ਸੀ ਨਾ ਹੇ ਸਖੀ, ਉਹ ਆਪਣੇ ਆਪ ਜਿਵੇਂ ਕਿ ਜ਼ਿੰਦਗੀ ਦੇ, ਸੋਰੀ, ਸਰਦਲ ਦੇ ਆਰ ਪਏ ਰਹੇ ਕਈ ਸਵਾਲ, ਸਰਦਲ ਦੇ ਪਾਰ ਮਿਲਦੇ ਜਿਨ੍ਹਾਂ ਦੇ ਜਵਾਬ, ਇਸ ਤਰ੍ਹਾਂ ਕਰਕੇ ਨਾ ਮਤਲਬ ਸ਼ੁਰੂ ਕੀਤੀ ਮੈਂ ਉਹ ਕਵਿਤਾ। ਅਤੇ ਉਹ ਇੱਕ ਲੰਬੀ ਕਵਿਤਾ ਹੈ ਕਿ ਮੇਰੇ ਆਪਣੇ ਹੀ ਸਵਾਲ ਹੈ, ਆਪਣੇ ਹੀ ਜਵਾਬ ਹੈ, ਮੇਰੀ ਅੰਤਰਾਤਮਾ ਦੇ ਜਵਾਬ ਨੇ। ਅਤੇ ਉਸ ਤੋਂ ਬਾਅਦ ਕਿਉਂਕਿ ਉਹ ਮੈਂ ਜਿਹੜਾ ਭਾਰ ਸੀ ਮੇਰੇ ਮਨ ਦੇ ਉੱਤੇ ਜਾਂ ਕੀ ਹੈ, ਜਾਂ ਸ਼ਾਇਦ ਮੇਰੇ ਜਿਹੜੇ ਭਟਕਣ ਦੇ ਜਿਹੜੇ ਪਹਿਲੂ ਸੀਗੇ ਉਹ ਹੌਲੀ ਹੌਲੀ ਖਤਮ ਹੋ ਗਏ, ਤਾਂ ਫਿਰ ਮੇਰੀ ਕਿਤਾਬ ਆਈ Vismaad. ਤੁਸੀਂ ਸਾਰੇ ਪੰਜਾਬੀ ਦੇ ਵਿਦਵਾਨ ਬੈਠੇ ਹੋ, Vismaad ਕਿ ਮੇਰੀ ਇਹ ਤੀਜੀ ਅਵਸਥਾ ਸੀਗੀ ਕਿ ਮੈਂ ਮਤਲਬ ਆਪਣੀ ਵਿਸਮਾਦਿਕ ਇੱਕ ਸਿਚੁਏਸ਼ਨ 'ਚ, ਆਪਣੀ ਸਥਿਤੀ 'ਚ ਆ ਗਈ ਕਿ ਮੈਨੂੰ ਫਿਰ ਨਾ ਤਾਂ ਕੋਈ, ਕਿਉਂਕਿ ਮੈਂ ਮਰ ਕੇ ਜੀ ਹੋਈ ਸੀ, ਇਸ ਕਰਕੇ ਉਸ ਤੋਂ ਬਾਅਦ ਨਾ ਤਾਂ ਮੈਨੂੰ ਕੋਈ ਦੁੱਖ ਤੰਗ ਕਰਦਾ ਸੀ ਅਤੇ ਨਾ ਕੋਈ ਸੁੱਖ ਦੇ ਵਿੱਚ ਮੈਂ ਮਤਲਬ ਬਹੁਤ ਜ਼ਿਆਦਾ ਕੋਈ ਇਸ ਤਰ੍ਹਾਂ ਹੁੰਦੀ ਸੀ ਕਿ ਇੱਕ ਸਬਲਾਈਮ ਸਿਚੁਏਸ਼ਨ ਹੋ ਗਈ ਹੈ ਨਾ, ਸਬਲੀਮੇਸ਼ਨ। ਅਤੇ ਉਸ ਤੋਂ ਬਾਅਦ ਫਿਰ ਮੇਰੀ ਚੌਥੀ ਕਿਤਾਬ ਜਿਹੜੀ ਕਵਿਤਾ ਦੀ ਆਈ, ਤੇਰੀ ਰੰਗਸ਼ਾਲਾ ਆਈ। ਕਹਾਣੀਆਂ ਦੀ ਕਿਤਾਬ। ਕਹਾਣੀ ਮੈਨੂੰ ਲਿਖਣੀ ਨਹੀਂ ਆਉਂਦੀ, ਬਹੁਤ ਵਧੀਆ ਕਹਾਣੀ ਨਹੀਂ ਮੈਂ ਲਿਖਦੀ, ਪਰ ਮੇਰੇ ਕੋਲ ਬਹੁਤ ਕੁਛ ਸੀ ਸਾਰੇ ਦੇਸ਼ਾਂ ਦਾ ਜਿਹੜਾ ਕੀ ਕਹਿੰਦੇ ਨੇ ਐਕਸਪੀਰੀਅੰਸਿਸ ਸੀਗੇ, ਖਾਸ ਕਰਕੇ ਜੋ ਮੈਂ ਅਮੈਰੀਕਾ ਤੋਂ ਕੈਨੇਡਾ ਜਾ ਕੇ ਦੇਖਿਆ, ਬਹੁਤ ਵੱਡਾ ਗੈਪ ਸੀ। ਕੈਨੇਡਾ ਦੇ ਵਿੱਚ ਬਹੁਤ ਜ਼ਿਆਦਾ ਝੂਠ, ਆਮ ਸੋਰੀ ਹੈ ਨਾ, ਮਤਲਬ ਬਹੁਤ ਜ਼ਿਆਦਾ ਜ਼ਿਆਦਾ
ਨਹੀਂ, ਤੁਸੀਂ ਕਹਿ ਸਕਦੇ ਹੋ, ਇੱਥੇ ਕੋਈ ਕੈਨੇਡੀਅਨ ਨਹੀਂ।
ਅਤੇ ਪਰ ਇਹ ਰਿਕਾਰਡ ਹੋ ਰਿਹਾ ਨਾ, ਪਰ ਹੈ ਜੋ ਹੈਗਾ ਹੈਗਾ ਕਿ ਮੈਂ ਜਦੋਂ ਉੱਥੇ ਗਈ ਤਾਂ ਮਤਲਬ ਝੂਠੇ ਪੇਪਰ ਬਣਾਉਣੇ, ਈਵਨ ਜਿਹੜਾ DMV, ਜਿਹੜੀ ਡਿਪਾਰਟਮੈਂਟ ਆਫ ਮੋਟਰ ਵਹੀਕਲ ਜਿਹੜਾ ਹੁੰਦਾ ਨਾ, ਉਹਦੇ ਵਿੱਚ ਜਿਹੜੇ ਲੱਗੇ ਹੋਏ ਕੀ ਕਹਿੰਦੇ ਹੁੰਦੇ ਨੇ ਇੰਪਲੋਈਜ਼ ਨੇ, ਉਹ ਅੰਦਰ ਪਲੇਟਾਂ ਜਿਹੜੀ ਕਾਰਾਂ ਦੀਆਂ ਪਲੇਟਸ ਨੇ, ਉਹਨਾਂ ਦੀ ਜਿਹੜੀ ਚੋਰੀ ਦੀਆਂ ਜਿਹੜੀਆਂ ਪਲੇਟਾਂ ਨੇ ਉਹਨਾਂ ਨੂੰ ਸੁੱਟ ਕੇ ਕਾਰ ਚੋਰੀ ਕੀਤੀ ਅਤੇ ਉਹਦੇ 'ਤੇ ਉਹ ਪਲੇਟਾਂ ਜਿਹੜੀਆਂ ਅੰਦਰੋਂ ਬਣ ਕੇ ਆਉਂਦੀਆਂ ਸੀਆਂ।
ਉਹਦਾ ਵਹੀਕਲ ਰਜਿਸਟ੍ਰੇਸ਼ਨ ਨੰਬਰ ਵਗੈਰਾ ਸਾਰਾ ਕੁਛ ਪ੍ਰੋਪਰ ਹੁੰਦਾ ਸੀ, ਜਿਹੜਾ ਕੋਈ ਫੜ ਨਹੀਂ ਸਕਦਾ ਸੀ। ਮਤਲਬ ਇਸ ਤਰ੍ਹਾਂ ਦੀਆਂ ਮੈਂ ਐਕਸਪੀਰੀਅੰਸਿਸ ਦੇਖੇ, ਫਾਰਮਾਸਿਊਟੀਕਲ ਕੰਪਨੀਜ਼, ਡਾਕਟਰਸ, ਕਿ ਤੁਹਾਨੂੰ ਐਵੇਂ ਹੀ ਇੰਨੀ ਇੰਨੀਆਂ ਦਵਾਈਆਂ ਤੁਹਾਨੂੰ ਪ੍ਰਿਸਕ੍ਰਾਈਬ ਕਰੀ ਜਾਂਦੇ ਨੇ। So there were so many things ਜਿਹੜੀਆਂ ਕਿ ਮੈਨੂੰ ਹੌਂਟ ਕਰਦੀਆਂ ਸੀ। ਉਹ ਮੇਰੀਆਂ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਉਹਦੇ ਵਿੱਚ ਆਈਆਂ ਨੇ, ਅੱਛੀਆਂ ਵੀ ਨੇ ਕਿ ਆਪਣੇ ਜਿਹੜੇ 9/11 ਹੋਇਆ, ਸਪਟੰਬਰ 11 ਹੋਇਆ ਸੀ, ਉਹਦੇ ਵਿੱਚ ਉਹਦੇ ਬਾਰੇ ਵੀ ਮੈਂ ਕਹਾਣੀ ਲਿਖੀ ਹੈ, ਜਿਹੜਾ ਅਮੈਰੀਕਾ ਦੇ ਵਿੱਚ ਹੋਇਆ ਸੀ, ਕਿ ਕਿਸ ਤਰ੍ਹਾਂ ਇੱਕ ਪਾਸੇ ਕਿੰਨਾ ਇਨਸਾਨ ਕਿੰਨਾ ਜਾਣੀ ਅੱਤਿਆਚਾਰ ਕਰ ਸਕਦਾ ਹੈ ਕਿ ਬਿਲਡਿੰਗਸ ਨੂੰ ਹੀ ਢਾਹ ਦਿੱਤਾ ਹੈ ਨਾ ਜਹਾਜ਼ ਮਾਰ ਕੇ, ਅਤੇ ਦੂਜੇ ਪਾਸੇ ਆਮ ਲੋਕ ਨੇ ਜਿਹੜੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਪੈਟਸ ਰੱਖੇ ਹੋਏ ਨੇ, ਉਹ ਆਪਣੇ ਪੈਟਸ ਨੂੰ ਕਿੰਨਾ ਪਿਆਰ ਕਰਦੇ ਨੇ। ਅਤੇ ਮੇਰੀ ਇੱਕ ਫਰੈਂਡ ਹੁੰਦੀ ਸੀਗੀ, ਉਹਦੇ ਘਰ ਮੈਨੂੰ ਕਹਿੰਦੀ, "ਤੂੰ Surjit ਮੇਰੇ ਘਰ ਲੰਚ 'ਤੇ ਆਈ, I will show you my family." ਮੈਂ ਸੋਚਿਆ ਇਹਦੇ ਬੱਚੇ ਹੋਣੇ ਜਿੱਦਾਂ ਸਾਡਾ ਪਰਿਵਾਰ ਹੁੰਦਾ। ਅਤੇ ਜਦੋਂ ਮੈਂ ਉੱਥੇ ਗਈ ਤਾਂ ਉਹਦੇ ਘਰ ਬੱਤਕਾਂ, ਡੱਡੂ, ਬਿੱਲੀਆਂ, ਚਾਰ ਪੰਜ ਤਾਂ ਬਿੱਲੀਆਂ, ਕੁੱਤੇ, ਹੋਰ ਮੈਨੂੰ ਹੁਣ ਯਾਦ ਨਹੀਂ ਪਈ ਕੀ ਕੀ ਉਹਨੇ ਜਾਣੀ ਇੱਦਾਂ ਦੇ ਰੱਖੇ। ਉਹਨੇ ਸਭ ਦੇ ਨਾਮ ਰੱਖੇ ਹੋਏ, ਸਾਰਿਆਂ ਦੀਆਂ ਹੈਬਿਟਸ ਉਹਨੂੰ ਪਤਾ ਪਤਾ। ਅਤੇ ਮੈਂ ਪਹਿਲੀ ਵਾਰੀ ਉਦੋਂ ਸੁਣਿਆ ਕਿ ਜਿਹੜਾ ਕੁੱਤਾ ਹੈ ਇਹਨੂੰ ਅਰਥਰਾਈਟਸ ਹੋ ਗਿਆ, ਇਹ ਫਲਾਨੀ ਦਵਾਈ ਖਾਣੀ ਪਸੰਦ ਕਰਦਾ ਹੈ, ਫਲਾਨੀ ਦਵਾਈ ਖਾਣੀ ਪਸੰਦ ਨਹੀਂ ਕਰਦਾ। ਸੋ ਇਹੋ ਜਿਹੇ ਐਕਸਪੀਰੀਅੰਸਿਸ ਸੀਗੇ ਮੇਰੇ, ਜਿਹੜੇ ਕਿ ਮੈਨੂੰ ਲੱਗਿਆ ਕਿ ਮੈਨੂੰ ਕਲਮਬੱਧ ਕਰਨੇ ਚਾਹੀਦੇ ਨੇ। ਸੋ ਉਹ ਮੈਂ ਕਹਾਣੀਆਂ ਲਿਖੀਆਂ ਸੀ, 10 ਕਹਾਣੀਆਂ ਨੇ ਮੇਰੀਆਂ Parle Pul. ਉਹਦੇ 'ਤੇ ਥੋੜ੍ਹੇ ਜਿਹੇ ਸਾਲ ਪਹਿਲਾਂ ਇੱਥੇ ਇੱਕ ਬੱਚੇ ਨੇ MPhil ਵੀ ਕੀਤੀ ਸੀ ਮੇਰੀ ਉਹ ਕਿਤਾਬ ਦੇ ਉੱਤੇ, ਅਤੇ ਉਹ ਕਿਤਾਬ ਹੁਣ ਉੱਥੇ ਆਪਣੇ ਧਰਮਸ਼ਾਲਾ ਯੂਨੀਵਰਸਿਟੀ ਦੇ ਵਿੱਚ MA ਦੇ ਵਿੱਚ ਲੱਗੀ ਵੀ ਹੋਈ ਹੈ। ਅਤੇ ਬਸ ਇੰਨੀ ਕੁ ਕਹਾਣੀ ਹੈ। ਉਸ ਤੋਂ ਬਾਅਦ ਮੇਰੇ ਕੋਲ, ਮੈਂ ਅਸਲ 'ਚ ਜੋਬ ਨਹੀਂ ਕਰਦੀ। ਜਦੋਂ ਦੀ ਮੈਂ ਬਿਮਾਰ ਹੋਈ, ਉਸ ਤੋਂ ਬਾਅਦ ਮੈਂ ਜੋਬ ਨਹੀਂ ਕਰਦੀ, ਮੈਂ ਘਰ ਰਹਿੰਦੀ ਹਾਂ। ਅਤੇ ਜਿਹੜਾ ਮੇਰਾ ਸਾਰਾ ਟਾਈਮ ਹੈ, ਕੁਲਦੀਪ ਜੀ ਹੋਰੀ ਦੇਖਿਆ ਹੋਇਆ, ਮੀਆਂ ਹੋਰੀ ਦੇਖਿਆ ਮੇਰਾ, ਮੈਂ ਆਪਣਾ ਘਰ ਦਾ ਕੰਮ ਕਰਕੇ ਬਸ ਮੈਂ ਕੰਪਿਊਟਰ ਲੈ ਕੇ ਬਹਿ ਜਾਂਦੀ, ਮੈਂ ਲਿਖਦੀ ਰਹਿੰਦੀ ਜਾਂ ਪੜ੍ਹਦੀ ਰਹਿੰਦੀ ਹਾਂ। ਇਹੀ ਮੇਰਾ ਸ਼ੌਕ ਹੈ, ਇਹੀ ਮੇਰਾ ਕੰਮ ਹੈ। ਅਤੇ ਅੱਜ ਦਾ ਮੇਰਾ ਇਹ ਸ਼ੌਕ ਸੀ ਕਿ ਮੈਂ ਜਿਹੜੀਆਂ ਨਵੀਆਂ ਕਿਤਾਬਾਂ ਮੇਰੀਆਂ ਆਈਆਂ ਨੇ ਉਹ ਤੁਹਾਡੇ ਤੱਕ ਪਹੁੰਚਣ। ਇਸੇ ਲਈ ਦੇਖੋ ਮੈਂ ਪੰਜਾਬ ਤੋਂ ਰਾਤ ਦੀ ਬੱਸ ਫੜ ਕੇ ਸਵੇਰੇ 6 ਵਜੇ ਇੱਥੇ ਪਹੁੰਚੀ ਹਾਂ, ਤਾਂ ਕਿ ਤੁਸੀਂ ਮੇਰੀਆਂ ਕਿਤਾਬਾਂ ਦੇਖ ਸਕੋ ਅਤੇ ਪੜ੍ਹ ਸਕੋ। Thank you so much, ਤੁਸੀਂ ਮੈਨੂੰ ਇਹ ਮੌਕਾ ਦਿੱਤਾ, ਬਹੁਤ ਬਹੁਤ ਸ਼ੁਕਰੀਆ।
ਤੇ ਕੁਝ ਕਵਿਤਾਵਾਂ ਸੁਣਾਓ ਜੀ।
ਓ ਅੱਛਾ।
ਅਕਸਰ ਪੁੱਛਿਆ ਜਾਂਦਾ ਹੈ ਜਦੋਂ ਵੀ ਕਦੀ ਵੀ ਕੋਈ ਰੂਬਰੂ ਹੁੰਦਾ ਕਿ ਤੁਸੀਂ ਕਵਿਤਾ ਕਿਉਂ ਲਿਖਦੇ ਹੋ? ਮੈਂ ਕਵਿਤਾ ਜ਼ਿਆਦਾਤਰ, ਮੇਰੀ ਜਿਹੜੀ ਕਵਿਤਾ ਹੈ ਉਹ ਸਪਿਰਚੁਅਲ ਨਹੀਂ ਕਹਿ ਸਕਦੇ, ਰੂਹਾਨੀਅਤ ਵਾਲੀ ਕਵਿਤਾ ਹੈ ਮੇਰੀ ਜ਼ਿਆਦਾਤਰ ਕਵਿਤਾ। ਲੇਕਿਨ ਮੈਂ ਮਿੱਥ ਕੇ ਕਵਿਤਾਵਾਂ ਲਿਖੀਆਂ ਨੇ ਜਿਹੜੀਆਂ, ਔਰ ਜਿਵੇਂ ਤੁਸੀਂ ਕਵਿਤਾ ਪੜ੍ਹੀ ਹੈ, ਮੈਂ ਮਿੱਥ ਕੇ ਲਿਖੀਆਂ ਨੇ ਕਿ ਔਰਤ ਜਿਹੜੀ ਹੈ ਉਹਨੂੰ ਅਪਲਿਫਟ ਕੀਤਾ ਜਾਵੇ। ਮੈਂ ਬਹੁਤ ਸਾਰੀਆਂ ਕਵਿਤਾਵਾਂ ਔਰਤ 'ਤੇ ਲਿਖੀਆਂ ਨੇ। ਹਾਂਜੀ, ਸ਼ਿਕਸਤ ਰੰਗ 'ਚ ਸਾਰੀਆਂ ਜਿਹੜੀਆਂ ਉਹ ਅਪਲਿਫਟ ਕਰਨ ਲਈ ਔਰਤ ਨੂੰ ਲਿਖੀਆਂ ਨੇ। ਹਾਂਜੀ, ਦਾਜ ਦਾ ਸੰਦੂਕ ਵਗੈਰਾ। ਅਤੇ ਲੇਕਿਨ ਹੋਰ ਸਮਾਜਿਕ ਬੁਰਾਈਆਂ 'ਤੇ ਵੀ ਲਿਖੀਆਂ ਨੇ, ਭਾਸ਼ਾ ਜਿਹੜੀ ਸਾਡੀ ਮਰ ਰਹੀ ਹੈ ਉਹਦੇ 'ਤੇ ਵੀ, ਸਭ ਤਰ੍ਹਾਂ ਦੀਆਂ ਲਿਖੀਆਂ ਨੇ। ਲੇਕਿਨ ਮੇਨ ਜਿਹੜੀ ਮੈਂ ਕਵਿਤਾ ਇਸ ਲਈ ਲਿਖਦੀ ਹਾਂ ਕਿ ਦੁਨੀਆ ਜਿਹੜੀ ਹੈ ਨਾ ਇਹ ਸੁੰਦਰ ਹੋਵੇ, ਔਰ ਦੁਨੀਆ ਸੁੰਦਰ ਜਿਹੜੀ ਹੈ ਉਹ ਅੰਦਰੋਂ ਹੀ ਹੋ ਸਕਦੀ ਹੈ, ਹੈ ਨਾ, ਕਿਉਂਕਿ ਪੂੰਜੀਵਾਦ ਹੈ। ਤੁਸੀਂ ਸਾਰੀਆਂ ਗੱਲਾਂ ਜਿਹੜੀਆਂ ਕੀਤੀਆਂ, ਅਸੀਂ ਭੱਜ ਨੱਠ ਦੇ ਵਿੱਚ ਪਏ ਹਾਂ, ਸਾਨੂੰ ਟੁੱਟ ਭੱਜ ਵੀ ਕਿੰਨੀ ਹੋ ਰਹੀ, ਰਿਸ਼ਤਿਆਂ ਦੀ ਟੁੱਟ ਭੱਜ ਹੋ ਰਹੀ, ਸਮਾਜ ਦੀ, ਤੁਸੀਂ ਮੇਰੇ ਨਾਲੋਂ ਜ਼ਿਆਦਾ ਜਾਣਦੇ ਆ। ਸੋ ਲੇਕਿਨ ਮੇਰੀ ਇੱਛਾ ਇਹ ਹੈ ਕਿ ਮੈਂ ਸਮਾਜ ਨੂੰ ਇਹੋ ਜਿਹਾ ਸੁਨੇਹਾ ਦੇਵਾਂ ਕਿ ਉਹ ਮੁਹੱਬਤ ਦੇ ਗੀਤ ਗਾਵੇ। ਸੋ ਇੱਕੋ ਨਜ਼ਮ ਤੁਹਾਡੇ ਨਾਲ ਮੈਂ ਸ਼ੇਅਰ ਕਰੂੰਗੀ, ਮੁਹੱਬਤ ਦਾ ਗੀਤ। ਆਓ ਮੁਹੱਬਤ ਦਾ ਗੀਤ ਸੁਣਨ ਚੱਲੀਏ, ਆਓ ਮੁਹੱਬਤ ਦਾ ਗੀਤ ਸੁਣਨ ਚੱਲੀਏ। ਰਾਹ ਵਿੱਚ ਇੱਕ ਜਰਜਰਾ ਜਿਹਾ ਪੁਲ ਆਏਗਾ, ਇਸ ਨੂੰ ਸਹਿਜੇ ਜਿਹੇ ਪਾਰ ਕਰਨਾ। ਤੁਹਾਡੇ ਕਦਮਾਂ ਦੀ ਛੋਹ ਨੂੰ ਇਹ ਕਿੰਨੇ ਚਿਰਾਂ ਤੋਂ ਉਡੀਕ ਰਿਹਾ ਹੈ, ਤੁਹਾਡੇ ਕਦਮਾਂ ਦੀ ਛੋਹ ਨੂੰ ਇਹ ਕਿੰਨੇ ਚਿਰਾਂ ਤੋਂ ਉਡੀਕ ਰਿਹਾ ਹੈ। ਪੋਲੇ ਪੋਲੇ ਪੈਰ ਧਰਦਿਆਂ ਅਗਾਂਹ ਤੁਰੇ ਚੱਲਣਾ, ਪੁਲ 'ਤੇ ਤੁਰਦਿਆਂ ਹੋ ਸਕਦਾ, ਪੁਲ 'ਤੇ ਤੁਰਦਿਆਂ ਹੋ ਸਕਦਾ ਹੈ ਕੋਈ ਕਿੱਲ ਤੁਹਾਡੇ ਪੈਰਾਂ 'ਚ ਚੁੱਭੇ, ਕੋਈ ਸੱਪ ਜਾਂ ਠੂੰਹਾ ਤੁਹਾਨੂੰ ਮਿਲ ਜਾਵੇ। ਤੁਸੀਂ ਉਹਨਾਂ ਵੱਲ ਪਿਆਰ ਨਾਲ ਤੱਕਣਾ ਅਤੇ ਅੱਗੇ ਵੱਧ ਜਾਣਾ, ਤੁਸੀਂ ਉਹਨਾਂ ਵੱਲ ਪਿਆਰ ਨਾਲ ਤੱਕਣਾ ਅਤੇ ਅੱਗੇ ਵੱਧ ਜਾਣਾ। ਕੋਕੋਨਟ ਗਰੋਵ ਲੰਘਦਿਆਂ ਹੀ ਤੁਸੀਂ ਘੋਗਿਆਂ ਅਤੇ ਸਿੱਪੀਆਂ ਦੀ ਇੱਕ ਹੋਰ ਦੁਨੀਆ ਵਿੱਚ ਪਹੁੰਚ ਜਾਓਗੇ। ਤੁਸੀਂ ਘੋਗਿਆਂ ਅਤੇ ਸਿੱਪਿਆਂ ਦੀ ਇੱਕ ਹੋਰ ਦੁਨੀਆ ਵਿੱਚ ਪਹੁੰਚ ਜਾਓਗੇ, ਜਿੱਥੇ ਗਿੱਲੀ ਰੇਤ ਦੀ ਛੋਹ ਤੁਹਾਡੇ ਪੈਰਾਂ ਦੀਆਂ ਤਲੀਆਂ 'ਤੇ ਸਰਗੋਸ਼ੀਆਂ ਕਰੇਗੀ, ਜਿੱਥੇ ਗਿੱਲੀ ਰੇਤ ਦੀ ਛੋਹ ਤੁਹਾਡੇ ਪੈਰਾਂ ਦੀਆਂ ਤਲੀਆਂ 'ਤੇ ਸਰਗੋਸ਼ੀਆਂ ਕਰੇਗੀ। ਤੁਸੀਂ ਜ਼ਰਾ ਰੁਕਣਾ, ਇਸ 'ਤੇ ਮਲਕੜੇ ਜਿਹੇ ਪੈਰ ਧਰਨਾ, ਕਿਉਂ ਜੋ ਰੇਤ ਦੇ ਕਣਾਂ ਹੇਠਾਂ ਇੱਕ ਹੋਰ ਦੁਨੀਆ ਵਸਦੀ ਹੁੰਦੀ ਹੈ।
ਰੇਤ ਦੇ ਕਣਾਂ ਹੇਠਾਂ ਇੱਕ ਹੋਰ ਦੁਨੀਆ ਵੱਸਦੀ ਹੁੰਦੀ ਹੈ। ਤੁਸੀਂ ਉਸ ਦੁਨੀਆ ਲਈ ਦੁਆ ਕਰਨਾ ਅਤੇ ਹੌਲੇ ਜਿਹੇ ਅੱਗੇ ਵਧੇ ਚੱਲਣਾ। ਤੁਸੀਂ ਉਸ ਦੁਨੀਆ ਲਈ ਦੁਆ ਕਰਨਾ ਅਤੇ ਹੌਲੇ ਜਿਹੇ ਅੱਗੇ ਵਧੇ ਚੱਲਣਾ। ਲਹਿਰਾਂ ਤੁਹਾਡੇ ਪੈਰ ਚੁੰਮਣ ਆਉਣਗੀਆਂ, ਉਹਨਾਂ ਨਾਲ ਛੂਹਣ ਛੁਹਾਈ ਖੇਡਦਿਆਂ ਸਾਗਰ ਦੇ ਧੁਰ ਅੰਦਰ ਵੱਲ ਚਲੇ ਜਾਣਾ ਅਤੇ ਸਮੁੰਦਰੀ ਹਵਾ ਤੁਹਾਡਾ ਕਲਾਵਾ ਆਣ ਭਰੇਗੀ। ਸਮੁੰਦਰੀ ਹਵਾ ਤੁਹਾਡਾ ਕਲਾਵਾ ਆਣ ਭਰੇਗੀ। ਤੁਸੀਂ ਆਪਣਾ ਵਜੂਦ ਉਸ ਦੇ ਹਵਾਲੇ ਕਰ ਦੇਣਾ ਅਤੇ ਸਮਰਪਣ ਤੁਹਾਡੀ ਖੁਦੀ ਨੂੰ ਮਿਟਾ ਦਿੰਦਾ ਹੈ। ਸਮਰਪਣ ਤੁਹਾਡੀ ਖੁਦੀ ਨੂੰ ਮਿਟਾ ਦਿੰਦਾ। ਤੁਸੀਂ ਸਾਗਰ ਨਾਲ ਮਿਲ ਕੇ ਸਾਗਰ ਹੋ ਜਾਓਗੇ। ਤੁਸੀਂ ਸਾਗਰ ਨਾਲ ਮਿਲ ਕੇ ਸਾਗਰ ਹੋ ਜਾਓਗੇ। ਅਚਾਨਚੱਕ ਸਮੁੰਦਰ 'ਚੋਂ ਇੱਕ ਨਿੱਕੀ ਜਿੰਨੀ ਬੇੜੀ ਉੱਭਰੇਗੀ, ਤੁਸੀਂ ਉਸ 'ਤੇ ਸਵਾਰ ਹੋ ਲਹਿਰਾਂ 'ਤੇ ਝੂਲਦੇ ਜਾਣਾ। ਜੇ ਕੋਈ ਘੁੰਮਣ ਘੇਰ ਆਏ, ਤੁਸੀਂ ਉਸ ਨਾਲ ਅੱਖ ਮਿਲਾਉਣਾ ਅਤੇ ਮੁਸਕਰਾ ਕੇ ਉਸ ਅੱਗੇ ਸਿਰ ਨਿਵਾ ਦੇਣਾ ਅਤੇ ਦੁਮੇਲ ਵੱਲ ਨੂੰ ਤੁਰ ਪੈਣਾ। ਅਤੇ ਦੁਮੇਲ ਵੱਲ ਨੂੰ ਤੁਰ ਪੈਣਾ। ਸੂਰਜ ਤੁਹਾਡੇ ਮੂਹਰੇ ਸੋਨ ਸੁਨਹਿਰੀ ਕਿਰਨਾਂ ਦਾ ਰੱਥ ਲੈ ਕੇ ਆਏਗਾ। ਰੌਸ਼ਨੀਆਂ ਦਾ ਕਲਾਵਾ ਭਰ ਕੇ ਅੱਖਾਂ ਬੰਦ ਕਰ ਲੈਣਾ। ਤੁਸੀਂ ਰੌਸ਼ਨੀਆਂ ਦਾ ਕਲਾਵਾ ਭਰ ਕੇ ਅੱਖਾਂ ਬੰਦ ਕਰ ਲੈਣਾ ਅਤੇ ਜਲ ਤਰੰਗ ਦਾ ਉਹ ਗੀਤ ਸੁਣਨਾ ਜੋ ਕਾਇਨਾਤ ਤੁਹਾਡੇ ਲਈ ਗਾ ਰਹੀ ਹੈ। ਜਲ ਤਰੰਗ ਦਾ ਉਹ ਗੀਤ ਸੁਣਨਾ ਜੋ ਕਾਇਨਾਤ ਤੁਹਾਡੇ ਲਈ ਗਾ ਰਹੀ ਹੈ। ਤੁਸੀਂ ਉਸ ਸੰਗੀਤ ਵਿੱਚ ਖੋ ਜਾਓਗੇ, ਕੁਦਰਤ ਦੀ ਮੁਹੱਬਤ ਵਿੱਚ ਲੀਨ ਹੋ ਜਾਓਗੇ। ਆਓ ਮੁਹੱਬਤ ਦਾ ਉਹ ਗੀਤ ਸੁਣਨ ਚੱਲੀਏ, ਮੁਹੱਬਤ ਦਾ ਉਹ ਗੀਤ ਸੁਣਨ ਚੱਲੀਏ। Thank you, thank you ਬਹੁਤ ਬਹੁਤ।